ਮਹਾਰਾਜ ਦੀਆਂ ਹਨ। ਦਰਸ਼ਨ ਕਰੋ ਤੇ ਗੁਰੂ ਘਰ ਸਮਾਪਤੀ ਹੁਣ ਹੋ ਚੁੱਕੀ ਹੈ ਤੇ ਜਿਹੜੇ ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਦਾ ਬਲੌਗ ਹੈ, ਮੈਂ ਫੈਮਿਲੀ ਦੇ ਨਾਲ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਪਾਤਸ਼ਾਹੀ ਦਸਵੀਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਉਸ ਸਥਾਨ ਤੇ ਪਹੁੰਚਿਆ ਹੈਗਾ। ਤੇ ਇਹ ਹੁਣੇ ਅਸੀਂ ਪਹੁੰਚੇ ਸੀ ਤੇ ਮੈਂ ਕਿਹਾ ਚਲੋ ਚੌਕੀ ਸਾਹਿਬ ਚੱਲ ਰਿਹਾ ਹੈਗਾ ਤੇ ਚੌਕੀ ਸਾਹਿਬ ਦੇ ਦਰਸ਼ਨ ਕਰਦੇ ਹਾਂ। ਆਓ ਚੱਲਦੇ ਹਾਂ ਅੰਦਰ। ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਾਂਗੇ। ਇਹ ਗੁਰਦੁਆਰਾ ਸਾਹਿਬ ਆਪਾਂ ਚੱਲਦੇ ਹਾਂ ਅੰਦਰ ਜੀ। ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਾਂਗੇ। ਝੂਲ ਰਹੇ ਨੇ। ਬਾਕੀ ਕੱਲ੍ਹ ਨੂੰ ਦਿਨ ਦੇ ਵਿੱਚ ਆਪਾਂ ਜਿਹੜੀ ਵੀਡੀਓ ਬਣਾਵਾਂਗੇ, ਉਹਦੇ ਤੁਹਾਨੂੰ ਦਰਸ਼ਨ ਕਰਾਏ ਜਾਣਗੇ। ਤੇ ਇਹ ਸੀ ਅੱਜ ਦਾ ਇੱਥੇ ਦਾ ਮੁੱਖ ਵਾਕ, ਸ਼ਲੋਕ ਮਹਲਾ ਤੀਜਾ, ਜਾਂ ਮਨ ਲੈ ਸੱਚ ਨਾਉ, ਰੂਪ ਚੜ੍ਹੀ ਤਾਂ ਅਗਲਾ ਦੂਜਾ ਨਾਹੀ ਥਾਉ। ਤੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਓ ਆਪਾਂ ਅੰਦਰ ਚੱਲਦੇ ਹਾਂ। ਬਹੁਤ ਸੋਹਣਾ ਇਹ ਗੁਰੂ ਜੀ ਦਾ ਅਸਥਾਨ ਬਣ ਗਿਆ। ਤੇ ਸਵੇਰੇ ਆਪਾਂ ਜਿਹੜੀ ਵੀਡੀਓ ਬਣਾਵਾਂ ਤੁਹਾਨੂੰ ਉਹਦੇ ਵਿੱਚ ਇੱਥੋਂ ਦੇ ਇਤਿਹਾਸ ਬਾਰੇ ਆਪਾਂ ਚਾਨਣਾ ਪਾਵਾਂਗੇ। ਤੇ ਗੁਰਦੁਆਰਾ ਸਾਹਿਬ ਬਹੁਤ ਸੋਹਣੇ ਬਣ ਗਏ ਤੇ ਕੁਛ ਅੰਦਰ ਕੰਮ ਚੱਲ ਰਹੇ ਨੇ। ਆਓ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਅੰਦਰ ਚੌਕੀ ਸਾਹਿਬ ਚੱਲ ਰਿਹਾ, ਸਮਾਪਤੀ ਜਿਹੜੀ ਹੋ ਰਹੀ ਆ। ਦਰਸ਼ਨ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੁਸੀਂ ਦੇਖ ਰਹੇ ਹੋ ਚੌਕੀ ਸਾਹਿਬ, ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ, ਹਿਮਾਚਲ ਪ੍ਰਦੇਸ਼। ਦਰਸ਼ਨ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੁੱਖ ਆਸਣ ਜਿਹੜਾ ਟਾਈਮ ਹੋ ਗਿਆ ਤੇ ਬਾਬਾ ਜੀ ਹੁਣ ਆਰਾਮ ਕਰਨ ਲਈ ਅੰਦਰ ਚੱਲਿਆ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਤੁਸੀਂ ਦਰਸ਼ਨ ਕਰ ਰਹੇ ਹੋ ਚੌਕੀ ਸਾਹਿਬ, ਸੁਖ ਆਸਨ ਸਥਾਨ ਗੁਰਦੁਆਰਾ ਪਾਉਂਟਾ ਸਾਹਿਬ ਪਾਤਸ਼ਾਹੀ ਦਸਵੀਂ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਕਾਲ।
ਸਾਚੀ ਪ੍ਰੀਤ ਨ ਟੂਟਈ ਪਿਆਰੇ, ਸਾਚੀ ਪ੍ਰੀਤ ਨ ਟੂਟਈ।
ਪ੍ਰੀਤ ਨਾ ਟੂਟਈ ਪਿਆਰੇ, ਸਾਚੀ ਪ੍ਰੀਤ ਨਾ ਟੂਟਈ।
ਸਾਚੀ ਪ੍ਰੀਤ ਨ
ਟੂਟਈ। ਲੋ ਜੀ, ਸੁਖ ਆਸਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਹੋ ਚੁੱਕਿਆ ਹੈਗਾ ਤੇ ਆਪਾਂ ਸੰਗਤ ਦੇ ਨਾਲ ਬਾਹਰ ਨੂੰ ਚੱਲਾਂਗੇ। ਸਾਰੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਤੇ ਹੁਣ ਤਿਆਰੀਆਂ ਸ਼ੁਰੂ ਹੋ ਜਾਣੀਆਂ ਨੇ ਸਵੇਰ ਵਾਲੀਆਂ। ਤੇ ਇੱਧਰ ਹੈ ਸਾਹਮਣੇ ਲੰਗਰ ਹਾਲ ਨੇ, ਹਜੇ ਲੰਗਰ ਛਕਣਾ ਹਜੇ। ਤੇ ਨਾਲ ਹੀ ਆਪਾਂ ਜਿਹੜੇ ਜੋਤ ਸਾਹਿਬ ਦਾ ਦਰਸ਼ਨ ਕਰਾਂਗੇ। ਇਹ ਨਗਾਰਾ ਸਾਹਿਬ ਆ, ਤੇ ਜਦੋਂ ਅਰਦਾਸ ਹੁੰਦੀ ਉਦੋਂ ਵਜਾਇਆ ਜਾਂਦਾ ਹੈਗਾ। ਤੇ ਜੋਤ ਸਾਹਿਬ ਦੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਮਾਪਤੀ ਤੋਂ ਉਪਰੰਤ ਜਿਹੜੇ ਸ਼ਸਤਰ ਉਹ ਉਹਨਾਂ ਦੀ ਸੰਭਾਲ ਕੀਤੀ ਜਾ ਰਹੀ ਆ, ਤੁਸੀਂ ਦੇਖ ਸਕਦੇ ਹੋ। ਤੇ ਇਸੇ ਤਰ੍ਹਾਂ ਇਹਨੂੰ ਹੁਣ ਦੁਬਾਰਾ ਜਿਹੜਾ ਹੈਗਾ ਸਾਫ਼ ਸਫਾਈਆ ਕਰਕੇ ਸਜਾ ਕੇ ਸਵੇਰ ਨੂੰ ਜਦੋਂ ਆਰੰਭਤਾ ਹੋਏਗੀ ਉਹ ਫਿਰ ਆਪਾਂ ਦਰਸ਼ਨ ਕਰਾਵਾਂਗੇ ਤੁਹਾਨੂੰ ਬਾਅਦ ਚ। ਇਹ ਹੈ ਇੱਕ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਵਿਖੇ ਪਾਤਸ਼ਾਹੀ ਦਸਵੀਂ ਜੀ ਦਾ ਇਹ ਉਹ ਪਾਵਨ ਕਲਮਾਂ ਨੇ, ਦੇਗ ਤੇਗ ਅਤੇ ਕਲਮ ਦੇ ਧਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਹਨ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹਨਾਂ ਕਲਮਾਂ ਨਾਲ ਦਸ਼ਮੇਸ਼ ਪਿਤਾ ਜੀ ਨੇ ਪਾਉਂਟਾ ਸਾਹਿਬ ਵਿਖੇ ਬਹੁਤ ਸਾਰੇ ਸਾਹਿਤ ਅਤੇ ਗੁਰਬਾਣੀ ਦੀ ਰਚਨਾ ਕੀਤੀ ਸੀ। ਧੰਨ ਧੰਨ ਕਲਗੀਧਰ ਪਾਤਸ਼ਾਹ। ਦਰਸ਼ਨ ਕਰੋ ਤੇ ਸ਼ਾਸਤਰਾਂ ਦੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਓ ਆਪਾਂ ਹੁਣ ਬਾਹਰ ਚੱਲਦੇ ਹਾਂ ਤੇ ਦਿਨ ਵੇਲੇ ਆਪਾਂ ਤੁਹਾਨੂੰ ਜਿਹੜੀ ਵੀਡੀਓ ਇੱਥੋਂ ਦੁਬਾਰਾ ਉਹ ਬਣਾ ਕੇ ਅਲੱਗ ਵੀਡੀਓ ਰਾਹੀਂ ਤੁਹਾਨੂੰ ਦਰਸ਼ਨ ਕਰਾਏ ਜਾਣਗੇ ਦਿਨ ਦੇ ਵਿੱਚ। ਤੇ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਜਿਹੜਾ ਹੈ ਇਹ ਬਹੁਤ ਸੁੰਦਰ ਹੁਣ ਬਣ ਚੁੱਕਿਆ ਹੈਗਾ। ਗੁਰੂ ਦੇ ਘਰ ਕੋਈ ਘਾਟਾ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਸਾਰਾ ਬਹੁਤ ਦੁਬਾਰੇ ਜਿਹੜਾ ਇਹ ਰੈਨੋਵੇਸ਼ਨ ਹੋਇਆ, ਪੱਥਰ ਵਗੈਰਾ ਉੱਪਰ ਝੂਮਰ ਮਹਿੰਗੇ ਮਹਿੰਗੇ ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖ ਸਕਦੇ ਹੋ ਸਮਾਪਤੀ ਹੁਣ ਹੋ ਚੁੱਕੀ ਹੈ ਤੇ ਜਿਹੜੇ ਸ਼ਸਤਰ ਆ ਉਹ ਸਾਫ਼ ਕਰ ਰਹੇ ਨੇ ਬਾਬਾ ਜੀ ਹੁਣੀ। ਤੇ ਆਓ ਆਪਾਂ ਬਾਹਰ ਚੱਲਦੇ ਹਾਂ। ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ, ਹਿਮਾਚਲ ਪ੍ਰਦੇਸ਼, ਡਿਸਟ੍ਰਿਕਟ ਸਿਰਮੌਰ। ਸੰਗਤ ਅਜੇ ਵੀ ਬੈਠੀ ਹੈਗੀ ਆ। ਆ ਮੇਰੀ ਫੈਮਿਲੀ ਬੈਠੀ ਹੈ ਇੱਧਰ।
ਸੁੰਦਰ ਸੁਘੜ ਸੁਜਾਨ ਸਭ ਤੇਰਾ, ਸੁੰਦਰ ਸੁਘੜ ਸੁਜਾਨ ਸਭ ਤੇਰਾ। ਧੰਨ ਗੁਰੂ ਤੇਗ ਬਹਾਦਰ ਸਾਹਿਬ, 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 ਧੰਨ ਗੁਰੂ ਤੇਗ ਬਹਾਦਰ ਸਾਹਿਬ। ਸੁੰਦਰ ਸੁਘੜ ਸੁਜਾਨ ਸਭ ਤੇਰਾ, ਜੀਵਨ ਤਰਸ ਦਿਖਾਏ, ਜੀਵਨ ਜੀਵਨ ਤਰਸ ਦਿਖਾਏ, ਜੀਵਨ ਤਰਸ ਦਿਖਾਏ। ਸਾਚੀ ਪ੍ਰੀਤ ਨ ਟੁੱਟਈ ਪਿਆਰੇ, ਸਾਚੀ ਪ੍ਰੀਤ ਨ ਟੁੱਟਈ। ਜੁਗ ਜੁਗ ਰਹੀ ਸਮਾਏ, ਜੁਗ ਜੁਗ ਰਹੀ ਸਮਾਏ। ਸੁੰਦਰ ਸੁਘੜ ਸੁਜਾਨ ਪ੍ਰਭ ਮੇਰਾ, ਜੀਵਨ ਤਰਸ ਦਿਖਾਏ, ਜੀਵਨ ਤਰਸ ਦਿਖਾਏ। ਦੋਸ਼ੀ ਤੇ ਵਿਸਰੇ ਪਿਆਰੇ, ਮਰੈ ਨਿਤ ਖਾਏ, ਜਨਮ ਮਰੈ ਨਿਤ ਖਾਏ। ਧੰਨ ਧੰਨ ਭਾਈ ਦਿਆਲਾ ਜੀ, ਧੰਨ ਧੰਨ ਭਾਈ ਦਿਆਲਾ ਜੀ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ। ਜਿਸ ਤੂੰ ਮੇਲੇ ਸੋ ਮਿਲ ਪਿਆਰੇ, ਤਿਸ ਕੇ ਲਾਗੂ ਪਾਏ, ਤਿਸ ਕੇ ਲਾਗੂ ਪਾਏ, ਤਿਸ ਕੇ ਲਾਗੂ ਪਾਏ, ਤਿਸ ਕੇ ਲਾਗੂ ਪਾਏ। ਜੋ ਸੁਖ ਦਰਸ਼ਨ ਦੇਖਤੇ ਪਿਆਰੇ, ਜੋ ਸੁਖ ਦਰਸ਼ਨ ਦੇਖਤੇ ਪਿਆਰੇ, ਮੁਖ ਤੇ ਕਹਿਣ ਨ ਜਾਏ, ਮੁਖ ਤੇ ਕਹਿਣ ਨ ਜਾਏ, ਮੁਖ ਤੇ ਕਹਿਣ ਨ ਜਾਏ, ਮੁਖ ਤੇ ਕਹਿਣ ਨ ਜਾਏ। ਸਾਚੀ ਪ੍ਰੀਤ ਨ ਟੂਟਈ ਪਿਆਰੇ, ਸਾਚੀ ਪ੍ਰੀਤ ਨ ਟੂਟਈ ਪਿਆਰੇ, ਸਾਚੀ ਪ੍ਰੀਤ ਨ ਟੂਟਈ ਪਿਆਰੇ, ਸਾਚੀ ਪ੍ਰੀਤ ਨ ਟੂਟਈ ਪਿਆਰੇ। ਜੁਗ ਜੁਗ ਰਹੀ ਸਮਾਏ, ਜੁਗ ਜੁਗ ਰਹੀ ਸਮਾਏ, ਜੁਗ ਜੁਗ ਰਹੀ ਸਮਾਏ।
ਇਹ ਸਾਹਮਣੇ ਕੜਾਹ ਪ੍ਰਸ਼ਾਦ ਮਿਲਦਾ ਤੇ ਇਹਦੇ ਨਾਲ ਹੀ ਆਪਾਂ ਤੁਹਾਨੂੰ ਅੰਦਰ ਦੇਖੋ ਚੰਦੋਆ ਸਾਹਿਬ ਜਿਹੜਾ ਉਹ ਹੁਣ ਚੇਂਜ ਹੋਏਗਾ ਤੇ ਸਵੇਰ ਦੀਆਂ ਜਿਹੜੀਆਂ ਤਿਆਰੀਆਂ ਨੇ ਤੁਸੀਂ ਦੇਖ ਸਕਦੇ ਹੋ ਬੜੇ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਜਿਉਂ ਹੀ ਸੁੱਖ ਆਸਣ ਸਾਹਿਬ ਹੋਇਆ, ਉਸ ਤੋਂ ਬਾਅਦ ਨਾਲ ਹੀ ਜਿਹੜਾ ਹੈ ਅੰਦਰ ਸਫਾਈਆਂ ਤੇ ਜਿਹੜੇ ਚੇਂਜਿੰਗ ਦਾ ਕੰਮ ਆ, ਚੰਦੋਆ ਸਾਹਿਬ ਚੇਂਜ ਹੋਏਗਾ, ਦੇਖ ਸਕਦੇ ਹੋ ਤੁਸੀਂ ਹੋ ਰਿਹਾ ਹੋਏਗਾ। ਤੇ ਦਰਬਾਰ ਸਾਹਿਬ ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ ਬਣਿਆ ਹੋਇਆ ਜੀ। ਤੇ ਇਸ ਦੇ ਨਾਲ ਆਪਾਂ ਤੁਹਾਨੂੰ ਸਵੇਰੇ ਮਿਲਾਂਗੇ। ਇਸ ਵੀਡੀਓ ਨੂੰ ਮੈਂ ਇੱਥੇ ਹੀ ਜਿਹੜਾ ਸਮਾਪਤ ਕਰਦਾ ਜੀ। ਤੇ ਵੀਡੀਓ ਬਣਾਉਂਦਿਆਂ ਕੋਈ ਗਲਤੀ ਹੋ ਗਈ ਤਾਂ ਮਾਫ ਕਰਨਾ। ਇਹਦੇ ਨਾਲ ਜਿਹੜੇ ਮੇਰੇ ਵੀਰ ਭਾਈ ਨੇ ਕਿਸੇ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਤੋਂ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।